ਹਾਲੇਲੂਇਆ। ਇੱਕ ਵਾਰ ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਇੱਕ ਵਾਰ ਫੇਰ ਮੈਂ ਤੁਹਾਡੇ ਸਨਮੁਖ ਪ੍ਰਭੂ ਦਾ ਜਿੰਦਾ ਕਲਾਮ ਲੈ ਕੇ ਆਇਆ ਹਾਂ। ਅੱਜ ਆਪਾਂ ਪ੍ਰਭੂ ਦੇ ਵਚਨ ਤੋਂ ਕੁਝ ਸਿੱਖਾਂਗੇ। ਹਾਲੇਲੂਇਆ। ਪ੍ਰਭੂ ਦਾ ਵਚਨ ਤੁਹਾਨੂੰ ਤੇ ਮੈਨੂੰ ਹਰ ਰੋਜ਼ ਨਵੀਆਂ-ਨਵੀਆਂ ਜਿਹੜੀਆਂ ਨੇ ਗੱਲਾਂ, ਉਹਦੇ ਜਿਹੜੇ ਗੁੱਝੇ ਭੇਦ ਨੇ, ਉਹਦੇ ਬਾਰੇ ਤੁਹਾਨੂੰ ਤੇ ਮੈਨੂੰ ਇਸ ਵਚਨ ਦੇ ਰਾਹੀਂ ਜਿਹੜਾ ਦੱਸਦਾ ਹੈ। ਹਾਲੇਲੂਇਆ। ਕਿਉਂਕਿ ਉਹਦਾ ਜਿਹੜਾ ਵਚਨ ਹੈ ਪ੍ਰਭੂ ਯਿਸੂ ਮਸੀਹ ਦਾ, ਉਸ ਅਕਾਲ ਪੁਰਖ ਦਾ, ਉਸ ਯਹੋਵਾ ਦਾ, ਉਸ ਪਰਮੇਸ਼ਵਰ ਦਾ, ਉਹ ਸੱਚ ਹੈ। ਹਾਲੇਲੂਇਆ। ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ ਧਰਤੀ ਅਤੇ ਆਸਮਾਨ ਜਿਹੜੇ ਉਹ ਟਲ ਸਕਦੇ ਨੇ, ਲੇਕਿਨ ਜਿਹੜੇ ਇਹ ਵਚਨ ਇਸ ਪਵਿੱਤਰ ਸ਼ਾਸਤਰ ਦੇ ਵਿੱਚ ਲਿਖੇ ਹੋਏ ਨੇ, ਇਹ ਤੁਹਾਡੇ ਤੇ ਮੇਰੀ ਜ਼ਿੰਦਗੀ ਦੇ ਵਿੱਚ ਪੂਰੇ ਹੋਣੇ ਨੇ। ਹਾਲੇਲੂਇਆ। ਅੱਜ ਪੜ੍ਹਾਂਗੇ ਆਪਾਂ ਪ੍ਰਭੂ ਦੇ ਵਚਨ ਦੇ ਵਿੱਚ ਸਿੱਖਾਂਗੇ ਕਿ ਪ੍ਰਭੂ ਤੁਹਾਡੇ ਤੇ ਮੇਰੇ ਦਿਲ ਦੀ ਪਰਖ ਕਰਦਾ ਹੈ। ਹਾਲੇਲੂਇਆ। ਕਿਉਂਕਿ ਜਿਹੜੇ ਸੰਸਾਰ ਦੇ ਲੋਕ ਨੇ, ਸੰਸਾਰ ਦੇ ਵਿੱਚ ਰਹਿ ਰਹੇ ਨੇ, ਉਹ ਕੀ ਦੇਖਦੇ ਨੇ? ਉਹ ਬਾਹਰੀ ਦਿਖਾਵਾ, ਆਪਣੇ ਕੱਪੜੇ ਨੂੰ, ਆਪਣੇ ਰੰਗ ਰੂਪ ਨੂੰ, ਗੋਰਾ ਹੈ ਜਾਂ ਕਾਲਾ ਹੈ, ਐਜੂਕੇਸ਼ਨ ਨੂੰ, ਆਪਣੀ ਪ੍ਰੋਸਪੈਰਿਟੀ, ਜਾਇਦਾਦ ਨੂੰ, ਆਪਣੀ ਪੜ੍ਹਾਈ ਨੂੰ ਉਹ ਦੇਖਦੇ ਨੇ। ਲੇਕਿਨ ਜਿਹੜਾ ਪ੍ਰਭੂ ਹੈ, ਯਹੋਵਾ ਪਰਮੇਸ਼ਵਰ ਹੈ, ਉਹ ਸਿਰਫ ਉਹ ਤੁਹਾਡੇ ਤੇ ਮੇਰੇ ਦਿਲ ਨੂੰ ਵੇਖਦਾ ਹੈ। ਹਾਲੇਲੂਇਆ। ਉਹ ਆਪਣੀ ਜਿਹੜੀ ਮੈਜ਼ਰਮੈਂਟ ਹੈ, ਆਪਣੀ ਜਿਹੜੀ ਤੁਲਨਾ ਹੈ, ਉਹ ਕਿਸੇ ਪੈਸੇ ਨਾਲ ਜਾਂ ਪੜ੍ਹਾਈ ਨਾਲ ਜਾਂ ਆਪਣੀ ਜ਼ਮੀਨ ਜਾਇਦਾਦ ਵੇਖ ਕੇ ਨਹੀਂ ਆਪਣੇ ਤੇ ਉਹ ਦਇਆ ਕਰਦਾ, ਮਿਹਰ ਕਰਦਾ, ਲੇਕਿਨ ਉਹ ਤੁਹਾਡਾ ਤੇ ਮੇਰਾ ਪ੍ਰਭੂ ਦੇ ਲੋਗੋ ਦਿਲ ਦੇਖਦਾ ਹੈ। ਹਾਲੇਲੂਇਆ। ਉਹ ਦੇਖਦਾ ਹੈ ਤੁਹਾਡਾ, ਮੇਰੇ ਬੱਚਿਆਂ ਦਾ ਮੇਰੇ ਨਾਲ ਆਤਮਾ ਦੇ ਵਿੱਚ ਤੇ ਵਚਨ ਦੇ ਵਿੱਚ ਕਿੰਨਾ ਕੁ ਕਨੈਕਸ਼ਨ ਹੈ। ਹਾਲੇਲੂਇਆ। ਇਹ ਦੇਖਦੇ ਚ ਦੇਖਾਂਗੇ ਪ੍ਰਭੂ ਦੇ ਵਚਨ ਦੇ ਵਿੱਚੋਂ ਫਸਟ ਸੈਮੂਅਲ ਉਹਦਾ 16 ਦਾ ਮੈਂ 7 ਤੁਹਾਡੇ ਵਾਸਤੇ ਪੜ੍ਹਾਂਗਾ। ਕੀ ਦੱਸਦਾ ਪ੍ਰਭੂ ਦਾ ਵਚਨ ਤੁਹਾਨੂੰ ਤੇ ਮੈਨੂੰ? ਲਿਖਿਆ ਹੈ, ਪਰ ਯਹੋਵਾ ਨੇ ਸੈਮੂਅਲ ਨੂੰ ਆਖਿਆ, ਉਹਦੇ ਮੂੰਹ ਉੱਤੇ ਅਤੇ ਉਹਦੀ ਲਵਾਨ ਵੱਲ ਨਾ ਵੇਖ, ਕਿਉਂ ਜੋ ਉਹਨੂੰ ਮੈਂ ਨਹੀਂ ਮੰਨਿਆ। ਯਹੋਵਾ ਜੋ ਮਨੁੱਖ ਵਾਂਗੂ ਨਹੀਂ ਵੇਖਦਾ, ਮਨੁੱਖਾਂ ਦਾ ਬਾਹਰਲਾ ਰੂਪ ਵੇਖਦਾ ਹੈ, ਪਰ ਯਹੋਵਾ ਹਿਰਦੇ ਨੂੰ ਵੇਖਦਾ ਹੈ। ਹਾਲੇਲੂਇਆ। ਇੱਥੇ ਡਾਇਰੈਕਟਲੀ ਜਿਹੜਾ ਹੈ, ਸਿੱਧੇ ਤੌਰ ਤੇ ਯਹੋਵਾ ਨੇ ਸੈਮੂਅਲ ਦੇ ਨਾਲ ਗੱਲ ਕੀਤੀ। ਹਾਲੇਲੂਇਆ। ਜਦੋਂ ਆਪਾਂ ਦੇਖਦੇ ਹਾਂ ਕਿ ਦਾਊਦ ਇੱਕ ਉਹ ਆਜੜੀ ਸੀ, ਇੱਕ ਉਹ ਭੇਡ ਬੱਕਰੀਆਂ ਤੇ ਪਸ਼ੂਆਂ ਨੂੰ ਚਰਾਉਣ ਵਾਲਾ ਸ਼ੈਪਰਡ ਸੀ, ਚਰਵਾਹਾ ਸੀ।
ਉਹਦੀ ਐਲੀਜੀਬਿਲਟੀ ਨਹੀਂ ਸੀ, ਉਹਦੀ ਯੋਗਤਾ ਨਹੀਂ ਸੀ ਕਿ ਉਹ ਰਾਜਾ ਬਣ ਜਾਵੇ। ਹਾਲੇਲੂਇਆ। ਉਹਦੀ ਐਜੂਕੇਸ਼ਨ ਵੀ ਐਨੀ ਨਹੀਂ ਸੀ, ਉਹਦੀ ਪੜ੍ਹਾਈ ਐਨੀ ਵੀ ਸੀ ਕਿ ਉਹ ਰਾਜ ਗੱਦੀ ਨੂੰ ਇੱਕ ਪ੍ਰੋਪਰ ਤਰੀਕੇ ਨਾਲ ਸੰਭਾਲ ਲਵੇਗਾ। ਸੈਮੂਅਲ ਦੇ ਮਨ ਦੇ ਵਿੱਚ ਕਈ ਪ੍ਰਕਾਰ ਦੇ ਵਲਵਲੇ ਹੋ ਸਕਦੇ ਨੇ, ਕਈ ਪ੍ਰਕਾਰ ਦੀ ਸ਼ੰਕਾ ਹੋ ਸਕਦੀ ਹੈ, ਲੇਕਿਨ ਇੱਥੇ ਯਹੋਵਾ ਨੇ ਡਾਇਰੈਕਟਲੀ ਜਿਹੜਾ ਹੈ ਸਿੱਧੇ ਤੌਰ ਤੇ ਸੈਮੂਅਲ ਨੂੰ ਕਿਹਾ ਕਿ ਤੇਰੇ ਵੇਖਣ ਦੇ ਵਿੱਚ ਤੇ ਮੇਰੇ ਵੇਖਣ ਦੇ ਵਿੱਚ ਬਹੁਤ ਫਰਕ ਹੈ। ਹਾਲੇਲੂਇਆ। ਕਿਉਂਕਿ ਮਨੁੱਖ ਜਿਹੜਾ ਹੈ, ਜਿਸ ਤਰ੍ਹਾਂ ਮੈਂ ਅੱਗੇ ਤੁਹਾਨੂੰ ਦੱਸਿਆ ਹੈ, ਮਨੁੱਖ ਕੀ ਕਰਦਾ ਹੈ? ਉਹ ਬਾਹਰੀ ਰੂਪ ਦੇਖਦਾ ਹੈ, ਆਪਣੇ ਕੱਪੜੇ, ਆਪਣੇ ਵਸਤਰ ਕਿਸ ਤਰ੍ਹਾਂ ਦੇ ਪਾਏ ਹੋਏ ਨੇ, ਉਹ ਤੁਹਾਡੇ ਤੇ ਮੇਰੇ ਦੇਖਦਾ ਹੈ। ਉਹ ਆਪਣੀ ਜਾਇਦਾਦ ਦੇਖਦਾ ਹੈ, ਉਹ ਆਪਣੀ ਪ੍ਰੋਸਪੈਰਿਟੀ ਦੇਖਦਾ ਹੈ, ਉਹ ਦੇਖਦਾ ਹੈ ਕਿ ਕਿੰਨੇ ਕੁ ਆਪਾਂ ਅਮੀਰ ਹਾਂ, ਆਪਣੀ ਬੈਕਗ੍ਰਾਉਂਡ ਕਿੰਨੀ ਵਧੀਆ ਹੈ, ਆਪਣੀ ਸਟੱਡੀ ਕਿੰਨੀ ਵਧੀਆ ਹੈ। ਉਹ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ, ਇਹਨੂੰ ਕਹਿੰਦੇ ਨੇ ਆਊਟਰ ਲੁੱਕ, ਆਊਟ ਦੇਖਣਾ। ਲੇਕਿਨ ਯਹੋਵਾ ਪਰਮੇਸ਼ਵਰ, ਉਹਦਾ ਦੇਖਣਾ ਦੁਨੀਆ ਨਾਲੋਂ ਅਲੱਗ ਦੇਖਣਾ ਹੈ। ਹਾਲੇਲੂਇਆ। ਉਹਦੀ ਨਜ਼ਰ ਦੇ ਵਿੱਚ ਭਾਵੇਂ ਕੋਈ ਗੋਰਾ ਹੈ, ਭਾਵੇਂ ਕੋਈ ਕਾਲਾ ਹੈ, ਚਾਹੇ ਉਹ ਕੋਈ ਆਜੜੀ ਹੈ, ਕੋਈ ਭੇਡ ਬੱਕਰੀਆਂ ਨੂੰ ਚਰਾਉਣ ਵਾਲਾ ਹੈ, ਲੇਕਿਨ ਯਹੋਵਾ ਪਰਮੇਸ਼ਰ, ਪ੍ਰਭੂ ਦੇ ਲੋਕੋ, ਤੁਹਾਡਾ ਤੇ ਮੇਰਾ ਦਿਲ ਦੇਖਦਾ ਹੈ। ਹਾਲੇਲੂਇਆ। ਆਪਣਾ ਦਿਲ ਤੇ ਆਪਣੀਆਂ ਅੱਖਾਂ ਔਰ ਆਪਣੀ ਆਤਮਾ ਦਾ ਕਨੈਕਸ਼ਨ ਜਿਹੜਾ ਹੈ, ਕਿੰਨਾ ਕੁ ਜ਼ਿਆਦਾ ਪ੍ਰਭੂ ਦੇ ਨਾਲ ਹੈ। ਹਾਲੇਲੂਇਆ। ਇਸ ਲਈ ਕੀ ਦੇਖਣਾ ਹੈ ਕਿ ਤੁਹਾਡੀਆਂ ਤੇ ਮੇਰੀਆਂ ਜਿਹੜੀਆਂ ਅੱਖਾਂ ਨੇ, ਉਹ ਪ੍ਰਭੂ ਵੱਲ ਲੱਗੀਆਂ ਰਹਿਣੀਆਂ ਚਾਹੀਦੀਆਂ ਨੇ, ਕਿਉਂਕਿ ਪ੍ਰਭੂ ਹਿਰਦਿਆਂ ਨੂੰ ਜਾਣਨ ਵਾਲਾ ਪ੍ਰਭੂ ਹੈ। ਤੁਹਾਡੇ ਤੇ ਮੇਰੇ ਦਿਲ ਨੂੰ ਤੇ ਮਨ ਨੂੰ ਜਾਣਨ ਵਾਲਾ ਪ੍ਰਭੂ ਹੈ। ਹਾਲੇਲੂਇਆ। ਕਿ ਕਿੰਨਾ ਕੁ ਅਸੀਂ ਵਚਨ ਦੇ ਨਾਲ ਔਰ ਕਿੰਨਾ ਕੁ ਉਹਦੇ ਵਚਨਾਂ ਤੇ ਚੱਲਦੇ ਹਾਂ। ਹਾਲੇਲੂਇਆ। ਦਾਊਦ ਦੇ ਹੋਰ ਵੀ ਬ੍ਰਦਰ ਸੀ, ਭਰਾ ਹੈਗੇ ਸੀ, ਉਹਦੇ ਬ੍ਰਦਰ ਹੈਗੇ ਸੀ, ਉਹਨਾਂ ਨੂੰ ਪ੍ਰਭੂ ਨੇ ਰਾਜਾ ਨਹੀਂ ਬਣਾਇਆ, ਲੇਕਿਨ ਪ੍ਰਭੂ ਨੇ ਦਾਊਦ ਨੂੰ ਹੀ ਰਾਜਾ ਕਿਉਂ ਬਣਾਇਆ? ਹਾਲੇਲੂਇਆ। ਕਿਉਂਕਿ ਪ੍ਰਭੂ ਉਹਦੇ ਦਿਲ ਨੂੰ ਵੇਖਦਾ ਸੀ, ਉਹਦੇ ਰੰਗ ਰੂਪ ਨੂੰ ਨਹੀਂ ਪ੍ਰਭੂ ਨੇ ਵੇਖਿਆ। ਉਹਨੇ ਇਹ ਨਹੀਂ ਦੇਖਿਆ ਕਿ ਇਹਦਾ ਅਹੁਦਾ ਕੀ ਹੈ। ਦੇਖੋ, ਉਹਦਾ ਅਹੁਦਾ ਕੀ ਸੀ? ਇੱਕ ਭੇਡ ਬੱਕਰੀਆਂ ਨੂੰ ਜੰਗਲ ਦੇ ਵਿੱਚ, ਉਜਾੜ ਦੇ ਵਿੱਚ ਚਰਾਉਣ ਵਾਲਾ, ਇੱਕ ਸ਼ੈਪਰਡ। ਉਹ ਤਜਰਬਾ ਵੀ ਨਹੀਂ ਹੈ ਉਹਨੂੰ ਕਿਸੇ ਰਾਜ ਨੂੰ ਚਲਾਉਣ ਦਾ, ਰਾਜਬੱਦੀ, ਲੇਕਿਨ ਜਿਹੜਾ ਪ੍ਰਭੂ ਹੈ ਉਹ ਤੁਹਾਡੇ ਤੇ ਮੇਰੇ ਦਿਲ ਨੂੰ ਦੇਖਦਾ ਹੈ। ਹਾਲੇਲੂਇਆ। ਜਿਸ ਤਰ੍ਹਾਂ ਉਹਨੇ ਦਾਊਦ ਦੇ ਦਿਲ ਨੂੰ ਦੇਖਿਆ, ਜਿਸ ਤਰ੍ਹਾਂ ਉਹਨੇ ਸੈਮੂਅਲ ਦੇ ਕੋਲੋਂ ਦਾਊਦ ਨੂੰ ਮਸਹ ਕਰਵਾਇਆ ਕਿ ਇਹ ਦਾਊਦ ਜਿਹੜਾ ਹੈ ਰਾਜ ਗੱਦੀ ਦੇ ਬੈਠਣ ਦੇ ਯੋਗ ਹੈ। ਹਾਲੇਲੂਇਆ। ਇਸ ਲਈ ਪ੍ਰਭੂ ਦੇ ਲੋਗੋ, ਅੱਜ ਪ੍ਰਭੂ ਦੇ ਵਚਨ ਤੁਹਾਨੂੰ ਤੇ ਮੈਨੂੰ ਇਹੋ ਕਹਿੰਦਾ ਹੈ ਕਿ ਕੀ ਕਰਨਾ ਹੈ? ਆਪਣਾ ਦਿਲ ਜਿਹੜਾ ਹੈ, ਆਪਣਾ ਹਿਰਦੇ ਜਿਹੜਾ ਹੈ, ਆਪਣਾ ਮਨ ਜਿਹੜਾ ਹੈ, ਆਤਮਾ ਹੈ, ਉਹ ਪ੍ਰਭੂ ਦੇ ਵੱਲ ਲੱਗੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਤੁਹਾਡੇ ਤੇ ਮੇਰੇ ਦਿਲਾਂ ਨੂੰ ਦੇਖਦਾ ਹੈ। ਆਪਣੇ ਕੋਲ ਕਿੰਨੀ ਜਾਇਦਾਦ ਹੈ, ਆਪਣੇ ਕੋਲ ਕਿੰਨੀ ਜ਼ਮੀਨ ਹੈ, ਆਪਣੇ ਕੋਲ ਕਿੰਨਾ ਪੈਸਾ ਹੈ, ਆਪਣੇ ਕੋਲ ਕਿੰਨਾ ਐਜੂਕੇਸ਼ਨ ਹੈ, ਪੜ੍ਹਾਈ ਹੈ, ਉਹ ਚੀਜ਼ਾਂ ਨੂੰ ਨਹੀਂ ਦੇਖਦਾ। ਪ੍ਰਭੂ ਨੂੰ ਕੀ ਚਾਹੀਦਾ ਹੈ? ਡੈਡੀਕੇਸ਼ਨ ਚਾਹੀਦਾ ਹੈ। ਉਹਨੂੰ ਕਮਿਟਮੈਂਟ, ਸਬਮਿਸ਼ਨ ਚਾਹੀਦੀ ਹੈ ਤੁਹਾਡੇ ਤੇ ਮੇਰੇ ਕੋਲੋਂ। ਹਾਲੇਲੂਇਆ। ਉਹਨੂੰ ਕਹਿੰਦੇ ਨੇ ਸਮਰਪਣ, ਪੰਜਾਬੀ 'ਚ ਕਹਿੰਦੇ ਸਮਰਪਣ ਚਾਹੀਦਾ ਹੈ ਕਿ ਕਿੰਨੇ ਤੁਸੀਂ ਤੇ ਮੈਂ ਕਿੰਨੇ ਕੁ ਪ੍ਰਭੂ ਦੇ ਵਿੱਚ ਆਪਾਂ ਸਮਰਪਿਤ ਹਾਂ ਔਰ ਤੁਹਾਡੀ ਤੇ ਮੇਰੀ ਜਿਹੜੀ ਜ਼ਿੰਦਗੀ ਹੈ, ਇਹ ਕਿੰਨੀ ਕੁ ਪ੍ਰਭੂ ਦੇ ਵਿੱਚ ਵਧੀਆ ਹੈ। ਹਾਲੇਲੂਇਆ। ਇਸ ਲਈ ਕੀ ਕਰਨਾ ਹੈ? ਆਪਣੇ ਮਨ ਨੂੰ ਤੇ ਆਪਣੀ ਆਤਮਾ ਨੂੰ ਤੇ ਆਪਣੇ ਦਿਮਾਗ ਨੂੰ ਸ਼ੁੱਧ ਕਰਨਾ ਹੈ। ਹਾਲੇਲੂਇਆ। ਤਾਂ ਕਿ ਜਿਹੜਾ ਯਹੋਵਾ ਪਰਮੇਸ਼ਵਰ ਹੈ, ਪ੍ਰਭੂ ਯਿਸੂ ਮਸੀਹ ਹੈ, ਉਹ ਤੁਹਾਨੂੰ ਤੇ ਮੈਨੂੰ, ਤੁਹਾਡੇ ਤੇ ਮੇਰੇ ਦਿਲ ਨੂੰ ਵੇਖ ਕੇ ਇੱਕ ਚੰਗਾ ਇਨਾਮ, ਇੱਕ ਚੰਗੀ ਬਰਕਤ ਦੇ ਸਕੇ। ਹਾਲੇਲੂਇਆ। ਜਿਸ ਤਰ੍ਹਾਂ ਕਿ ਦਾਊਦ ਇੱਕ ਆਜੜੀ, ਇੱਕ ਭੇਡਾਂ ਚਰਾਉਣ ਵਾਲਾ ਆਮ ਜਿਹਾ ਨਾਗਰਿਕ, ਲੇਕਿਨ ਪ੍ਰਭੂ ਨੇ ਉਸ ਨੂੰ ਰਾਜਾ ਬਣਾਇਆ। ਹਾਲੇਲੂਇਆ। ਉਹਨੇ ਇਜ਼ਰਾਈਲ ਦੇ ਲੋਕਾਂ ਨੂੰ, ਪ੍ਰਭੂ ਦੇ ਲੋਕਾਂ ਨੂੰ ਕਾਫੀ ਲੰਮੇ ਸਮੇਂ ਤੱਕ ਲੀਡ ਕੀਤਾ, ਉਹਦੀ ਅਗਵਾਈ ਕੀਤੀ ਤੇ ਬਹੁਤ ਸਾਰੀਆਂ ਉਹਨੇ ਜੰਗਾਂ ਜਿੱਤੀਆਂ। ਹਾਲੇਲੂਇਆ। ਪ੍ਰਭੂ ਕੀ ਕਰਦਾ ਹੈ? ਪ੍ਰਭੂ ਰੂੜੀ ਤੋਂ ਚੁੱਕ ਕੇ ਰਾਜਗੱਦੀ ਤੇ ਬਿਠਾ ਦਿੰਦਾ ਹੈ। ਹਾਲੇਲੂਇਆ। ਇਹ ਤੁਹਾਡੇ ਤੇ ਮੇਰੇ ਪਰਮੇਸ਼ਵਰ ਦੀ ਸ਼ਕਤੀ ਹੈ ਤੇ ਤਾਕਤ ਹੈ। ਇਸ ਲਈ ਆਪਣੇ ਹਿਰਦੇ ਨੂੰ ਪ੍ਰਭੂ ਨੂੰ ਲਾ ਕੇ ਰੱਖਣਾ ਹੈ, ਆਪਣੀਆਂ ਅੱਖਾਂ ਨੂੰ, ਆਪਣੇ ਦਿਲ ਨੂੰ ਤੇ ਆਪਣੇ ਦਿਮਾਗ ਨੂੰ, ਆਪਣੀ ਆਤਮਾ ਨੂੰ ਪਿਉਰੀਫਾਈ ਕਰਦੇ ਹੋਏ ਤੁਹਾਡੀਆਂ ਤੇ ਮੇਰੀਆਂ ਅੱਖਾਂ ਪ੍ਰਭੂ ਵੱਲ ਲੱਗੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਉਹ ਤੁਹਾਨੂੰ ਤੇ ਮੈਨੂੰ ਰਾਜਾ ਬਣਾ ਸਕੇ, ਤੁਹਾਨੂੰ ਤੇ ਮੈਨੂੰ ਬਰਕਤ ਦੇ ਸਕੇ, ਤੁਹਾਡੇ ਅਤੇ ਮੇਰੇ ਤੇ ਉਹ ਦਿਨ ਚੰਗੇ ਲਿਆ ਸਕੇ। ਹਾਲੇਲੂਇਆ। ਆਓ ਇਹਨਾਂ ਵਚਨਾਂ ਵਾਸਤੇ ਦੁਆ ਕਰਦੇ ਹਾਂ। ਪ੍ਰਭੂ ਜੀ, ਤੁਹਾਡਾ ਧੰਨਵਾਦ ਇਸ ਸਮੇਂ ਲਈ। ਮੈਂ ਦੁਆ ਕਰਦਾ ਹਾਂ ਪ੍ਰਭੂ ਜੀ ਤੁਹਾਡੇ ਚਰਨਾਂ ਦੇ ਵਿੱਚ ਪ੍ਰਭੂ ਜੀ, ਜਿੰਨੇ ਵੀ ਭੈਣ ਭਾਈ ਵਚਨ ਸੁਣ ਰਹੇ ਨੇ ਪ੍ਰਭੂ ਜੀ, ਉਹਨਾਂ ਦੇ ਨਾਲ ਗੱਲਬਾਤ ਕਰੋ, ਕਿਉਂਕਿ ਪ੍ਰਭੂ ਜੀ ਤੁਸੀਂ ਦਿਲ ਦੀਆਂ ਗਹਿਰਾਈਆਂ ਨੂੰ ਜਾਣਦੇ ਹੋ, ਤੁਸੀਂ ਦਿਲਾਂ ਨੂੰ ਪਰਖਣ ਵਾਲੇ ਪਰਮੇਸ਼ਰ ਹੋ, ਤੁਸੀਂ ਆਤਮਾ ਨੂੰ ਪਰਖਣ ਵਾਲੇ ਪਰਮੇਸ਼ਰ ਹੋ ਪ੍ਰਭੂ ਜੀ। ਪ੍ਰਭੂ ਜੀ, ਸਾਡੇ ਆਤਮਾ, ਸਾਡੇ ਦਿਲ ਇਸ ਤਰ੍ਹਾਂ ਦੇ ਬਣਾਓ ਤਾਂ ਕਿ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਜੀ ਖਰੇ ਉਤਰੀਏ ਪ੍ਰਭੂ ਜੀ। ਇੱਕ ਸ਼ੁੱਧਤਾ ਭਰਿਆ ਜੀਵਨ ਹੋਵੇ ਤਾਂ ਕਿ ਅਸੀਂ ਵੀ ਤੁਹਾਡੇ ਰਾਜ ਦੇ ਵਿੱਚ ਰਾਜੇ ਤੇ ਰਾਣੀਆਂ ਬਣ ਸਕੀਏ ਪ੍ਰਭੂ ਜੀ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।